ਕੀਤੀ ਇੰਗਲਿਸ਼।
ਆਹ ਦੇਖੋ, ਇਹ ਜਿਹੜੇ ਸਿੱਖ ਸੰਸਥਾਵਾਂ ਨੂੰ ਬੇਨਤੀ ਆ, ਜਿਹੜੇ ਚੱਕਰ 'ਚ ਪਏ ਆ ਆਪਾਂ, ਉਹ ਲੜਾਈ ਬੰਦ ਕੀਤੀ ਜਾਵੇ। ਜਿਹੜਾ ਸੰਘਰਸ਼ ਕਰਨ ਵਾਲਾ ਉਹ ਇਹ ਆ ਵੀ ਤੁਹਾਡਾ ਇਤਿਹਾਸ ਇਹ ਕੂੜੇ ਵਾਂਗੂ ਥੱਲੇ ਟੋਏ ਪੱਟ ਪੱਟ ਦੱਬ ਰਹੇ ਨੇ। ਤੁਹਾਡਾ ਇਤਿਹਾਸ ਹੀ ਨਹੀਂ ਰਿਹਾ ਮਹਾਰਾਜ, ਤੁਹਾਡਾ ਇਤਿਹਾਸ ਹੀ ਖਤਮ ਕਰ ਦੇਣਾ ਇਹਨਾਂ ਨੇ। ਇਹ ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਪਟਿਆਲੇ ਦੇ ਵਿੱਚ ਖੜ੍ਹੇ ਆ ਤੇ ਤੁਸੀਂ ਦੇਖ ਲਓ, ਇਹ ਕੋਈ ਬੇਹਿਸਾਬ ਪੁਸਤਕ ਆ, ਜੋ ਗ੍ਰੰਥ ਆ, ਜੋ ਉਰੇ ਇਹਨਾਂ ਨੇ ਦਫਨ ਕਰਤਾ। ਕੋਈ ਹਿਸਾਬ ਹੀ ਨਹੀਂ ਹੈਗਾ ਮਹਾਰਾਜ। ਤੁਸੀਂ ਦੇਖੋ ਵੀ
ਹਜੇ ਇੱਕ ਭਾਗ ਹੈ, ਤਿੰਨ ਚੋ ਚਾਰ ਪਹਿਲਾ ਭਾਗ, ਉਹਨਾਂ ਤੋਂ ਪੁੱਛੋ ਕਿੱਥੇ ਨੇ।
ਇਹ ਤਿੰਨ ਚਾਰ ਟਰਾਲੀਆਂ ਦੱਬ ਚੁੱਕੇ ਨੇ ਤੇ ਹਜੇ ਹੋਰ ਟਰਾਲੀਆਂ ਹੈਗੀਆਂ ਨੇ। 15। ਕਿੰਨੀਆਂ ਨੇ ਟਰਾਲੀਆਂ ਬਾਬਾ ਜੀ? 15 ਟਰਾਲੀਆਂ ਬਾਬਾ ਜੀ।
ਦੱਬੀਆਂ ਨੇ ਇਹਨਾਂ ਨੇ।
15 ਟਰਾਲੀਆਂ ਇਹ ਦੱਬ ਚੁੱਕੇ ਨੇ। ਆ ਇੱਕ ਇਦਾਂ ਹੀ ਖੱਡਾ ਇੱਧਰ ਆ। ਇਹ ਵੀ ਮਹਾਨ ਕੋਸ਼ ਹੈ, ਮੇਰੇ ਖਿਆਲ ਹਿੰਦੀ ਦੇ ਵਿੱਚ ਆ, ਇਹ ਹਿੰਦੀ ਦੇ ਵਿੱਚ ਆ ਤੇ ਉਹ ਪਰਾਂ ਪੰਜਾਬੀ ਵਾਲਾ ਅਨੁਵਾਦ ਪਿਆ। ਤੇ ਇਹ ਪੰਜਾਬੀ ਯੂਨੀਵਰਸਿਟੀ ਹੈ ਜੀ। ਦੇਖੋ ਕਿੰਨਾ ਗ੍ਰੰਥ ਇਹ ਅੰਦਰ ਇਹ ਦਫਨ ਕਰ ਰਹੇ ਨੇ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈਗਾ, ਹੈ ਨਾ? ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈਗਾ ਯਾਰ। ਜਾਗ ਪੋ ਆਪਣੇ, ਹੁਣ ਤਾਂ ਗ੍ਰੰਥਾਂ ਤੇ ਗੱਲ ਆ ਗਈ, ਜਾਗ ਪੋ ਹੁਣ, ਜਾਗ ਪੋ ਯਾਰ। ਇਹ ਸੰਘਰਸ਼ ਆ, ਇਹੀ ਵਿੱਢਣੇ ਨੇ ਤੇ ਸਹਾਇਤਾ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਬਾਬੇ, ਆਪਾਂ ਹੁਣ ਉੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਤੁਸੀਂ ਦੇਖ ਰਹੇ ਹੋ, ਪਟਿਆਲਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਮਹਾਨ ਕੋਸ਼ ਦੀਆਂ 60,000 ਦੇ ਕਰੀਬ ਕਾਪੀਆਂ ਦੀ ਬੇਅਦਬੀ ਕੀਤੀ ਗਈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਜਿਨ੍ਹਾਂ ਦੇ ਵਿੱਚ ਗੁਰਬਾਣੀ ਦੀਆਂ ਬਹੁਤ ਸਾਰੀਆਂ ਗਲਤੀਆਂ ਸਨ, ਨੂੰ ਪੰਜਾਬੀ ਯੂਨੀਵਰਸਿਟੀ ਵੱਲੋਂ, ਵਾਈਸ ਚਾਂਸਲਰ ਵੱਲੋਂ ਤੇ ਉੱਚ ਅਧਿਕਾਰੀਆਂ ਵੱਲੋਂ ਟੋਆ ਪੱਟ ਕੇ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਗਈ। 5-5 ਫੁੱਟ ਦੇ ਦੋ ਟੋਏ ਪੁੱਟੇ ਗਏ, ਜਿਸ ਵਿੱਚ 60,000 ਦੇ ਕਰੀਬ ਕਾਪੀਆਂ ਸੀ, ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ ਮਿੱਟੀ ਦੇ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰ ਸਾਹਿਬਾਨ, ਹੈੱਡ ਗ੍ਰੰਥੀ ਸਾਹਿਬਾਨ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਨੇ ਘਟਨਾ ਦਾ ਜਾਇਜ਼ਾ ਲਿਆ। ਬਹੁਤ ਦੁਖਦਾਈ ਘਟਨਾ ਹੈ। ਅਰਦਾਸ ਉਪਰੰਤ ਮਹਾਨ ਕੋਸ਼ ਦੀਆਂ ਕਾਪੀਆਂ ਨੂੰ ਸੰਗਤ ਵੱਲੋਂ ਕਢਵਾ ਕੇ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਸੰਸਕਾਰ ਲਈ ਭੇਜਿਆ ਜਾਵੇਗਾ। ਜਿਨ੍ਹਾਂ ਦੋਸ਼ੀਆਂ ਨੇ ਇਹ ਕੰਮ ਕੀਤਾ ਹੈ, ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹ ਘਟਨਾਵਾਂ ਨੂੰ ਰੋਕਿਆ ਜਾਵੇ, ਤਾਂ ਜੋ ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਹੋ ਸਕਣ। ਬਹੁਤ ਮੰਦਭਾਗੀ ਘਟਨਾ ਸੀ ਇਹ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀਆਂ ਭਾਈ ਕਾਹਨ ਸਿੰਘ ਨਾਭਾ ਹੋਣਾਂ ਦੀਆਂ ਛਪੀਆਂ ਹੋਈਆਂ ਮਹਾਨ ਕੋਸ਼ ਦੀਆਂ ਕਾਪੀਆਂ ਉਹਨਾਂ ਨੂੰ ਵੀ ਨਸ਼ਟ ਕਰਨ ਦੀ ਪੂਰੀ ਤਰ੍ਹਾਂ ਕੋਸ਼ਿਸ਼ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਤੁਸੀਂ ਦੇਖ ਰਹੇ ਹੋ, ਪਟਿਆਲਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਮਹਾਨ ਕੋਸ਼ ਦੀਆਂ 60,000 ਦੇ ਕਰੀਬ ਕਾਪੀਆਂ ਦੀ ਬੇਅਦਬੀ ਕੀਤੀ ਗਈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਜਿਨ੍ਹਾਂ ਦੇ ਵਿੱਚ ਗੁਰਬਾਣੀ ਦੀਆਂ ਬਹੁਤ ਸਾਰੀਆਂ ਗਲਤੀਆਂ ਸਨ, ਨੂੰ ਪੰਜਾਬੀ ਯੂਨੀਵਰਸਿਟੀ ਵੱਲੋਂ, ਵਾਈਸ ਚਾਂਸਲਰ ਵੱਲੋਂ ਤੇ ਉੱਚ ਅਧਿਕਾਰੀਆਂ ਵੱਲੋਂ ਟੋਆ ਪੱਟ ਕੇ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਗਈ। 5-5 ਫੁੱਟ ਦੇ ਦੋ ਟੋਏ ਪੁੱਟੇ ਗਏ, ਜਿਸ ਵਿੱਚ 60,000 ਦੇ ਕਰੀਬ ਕਾਪੀਆਂ ਸੀ, ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ ਮਿੱਟੀ ਦੇ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰ ਸਾਹਿਬਾਨ, ਹੈੱਡ ਗ੍ਰੰਥੀ ਸਾਹਿਬਾਨ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਨੇ ਘਟਨਾ ਦਾ ਜਾਇਜ਼ਾ ਲਿਆ। ਬਹੁਤ ਦੁਖਦਾਈ ਘਟਨਾ ਹੈ। ਅਰਦਾਸ ਉਪਰੰਤ ਮਹਾਨ ਕੋਸ਼ ਦੀਆਂ ਕਾਪੀਆਂ ਨੂੰ ਸੰਗਤ ਵੱਲੋਂ ਕਢਵਾ ਕੇ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਸੰਸਕਾਰ ਲਈ ਭੇਜਿਆ ਜਾਵੇਗਾ। ਜਿਨ੍ਹਾਂ ਦੋਸ਼ੀਆਂ ਨੇ ਇਹ ਕੰਮ ਕੀਤਾ ਹੈ, ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਇਹ ਘਟਨਾਵਾਂ ਨੂੰ ਰੋਕਿਆ ਜਾਵੇ, ਤਾਂ ਜੋ ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਨਾ ਹੋ ਸਕਣ। ਬਹੁਤ ਮੰਦਭਾਗੀ ਘਟਨਾ ਸੀ ਇਹ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀਆਂ ਭਾਈ ਕਾਹਨ ਸਿੰਘ ਨਾਭਾ ਹੋਣਾਂ ਦੀਆਂ ਛਪੀਆਂ ਹੋਈਆਂ ਮਹਾਨ ਕੋਸ਼ ਦੀਆਂ ਕਾਪੀਆਂ, ਉਹਨਾਂ ਨੂੰ ਵੀ ਨਸ਼ਟ ਕਰਨ ਦੀ ਪੂਰੀ ਤਰ੍ਹਾਂ ਕੋਸ਼ਿਸ਼ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।